ਮਾਂ ਨੇ ਤੇ ਬਾਪ ਨੇ ਕੋਸ਼ਿਸ਼ਾਂ ਕਰਕੇ ਉਹਨੂੰ ਬਾਹਰ ਭੇਜਿਆ ਸੀ। ਸਾਰਾ ਕੁਝ ਦਾਅ ਤੇ ਲਾਤਾ ਸੀ ਜੋ ਸੀਗਾ, ਉਹ ਵੀ ਵੇਚ ਕੇ ਸਭ ਕੁਝ ਲਾ ਕੇ ਉਹਨੂੰ ਕਨੇਡਾ ਭੇਜਤਾ। ਆ ਪੁੱਤ ਆ ਮਾਂ ਦਾ, ਉੱਥੇ ਕਿਤੇ ਸਮੁੰਦਰ ਦੇ ਕੰਢੇ ਫੋਟੋਆਂ ਖਿਚਾਈਆਂ ਹੋਈਆਂ ਵੀਰ ਦੀਆਂ।
ਉਹ ਦੋ ਦਿਨ ਆਇਆ ਵੀ ਫੋਨ, ਤੀਜੇ ਦਿਨ ਨਹੀਂ ਆਇਆ ਸਾਲੇ। ਮੈਨੂੰ ਕਹਿੰਦੇ ਫੋਨ ਆਉਂਦਾ ਤਾਂ ਹੈ ਨਹੀਂ ਉਹਦਾ, ਆਉਂਦਾ ਤਾਂ ਹੈ ਨਹੀਂ ਫੋਨ।
ਤੇ ਅੱਜ ਇਹ ਮਾਂ ਪੁੱਤ ਤੈਨੂੰ ਤਰਸੀ ਪਈ ਆ ਮਿਲਣ ਨੂੰ ਯਾਰ। ਆ ਜਾ ਮੇਰੇ ਵੀਰ, ਕਨੇਡਾ ਕਨੂਡਾ ਕੱਲੇ ਦੀ ਕੀ ਕਨੇਡਾ ਬਾਈ, ਜਿਨ੍ਹਾਂ ਨੇ ਤੈਨੂੰ ਜੰਮਿਆ, ਪਾਲਿਆ, ਤੁਰਨਾ ਸਿਖਾਇਆ, ਬੋਲਣਾ ਸਿਖਾਇਆ, ਉਹ ਦੋਨੇ ਐਦਾਂ ਸੀ ਜਦੋਂ ਤੂੰ ਗਿਆ। ਆ ਤੇਰੇ ਫਾਦਰ ਸਾਹਿਬ ਦੀ ਫੋਟੋ ਆ, ਦੇਖ ਕਿੰਨਾ ਖੁਸ਼। ਆ ਤੇਰੀ ਮਦਰ ਦੀ ਫੋਟੋ ਆ।
ਮਾਂ ਨਾਲ ਗੱਲ ਕਰਨਾ ਚਾਹੁੰਦੀ ਹਾਂ ਮੈਂ।
ਹਾਂ ਮਾਂ, ਉਹ ਕਾਕਾ ਤੇਂਦਰਪਾਲ ਨੂੰ ਫੋਨ ਲਾਇਓ। ਆ ਫੋਨ ਕੱਟੀ ਜਾਂਦਾ ਮਾਂ, ਉਹ ਫੋਨ ਹੀ ਨਹੀਂ ਚੱਕ ਰਿਹਾ। ਆ ਇੱਕ ਰਿੰਗ ਜਾਂਦੀ ਆ ਤੇ ਉਹ ਕੱਟ ਦਿੰਦਾ।
ਕਰਨ ਦੇ ਸਿੰਘ ਗਈ ਹੈ, ਕਰਨੇ ਸਿੰਘ ਗਏ ਇੱਥੇ ਲੈ ਭੇਜ ਦੋ। ਵੀ ਕਿਰਨਜੀਤ ਕਹਿ ਰਹੀ ਹੈ ਫੋਨ ਕਰ, ਤੇਰੀ ਮਾਂ ਕਹਿੰਦੀ ਫੋਨ ਕਰ। ਰਿਕੁਐਸਟ ਹੈ ਉਹਨੂੰ ਕਰਦੇ ਰਿਹਾ ਕਰੋ ਤੇਜਿੰਦਰਪਾਲ ਨੂੰ ਫੋਨ।
ਮਾਂ ਤੇਰੇ ਸਾਹਮਣੇ ਕਰੀ ਜਾਂਦੇ ਆ ਤੈਨੂੰ।
ਨਹੀਂ, ਮੈਂ ਨਹੀਂ ਵੀ ਹੋਵਾਂ ਨਾ, ਮੈਂ ਕਿਹੜਾ 24 ਘੰਟੇ ਫੋਨ ਕੋਲ ਹੀ ਰਹਿਣਾ।
ਹਾਂ। ਹੂੰ।
ਵੀ ਫੋਨ ਕਰਦੇ ਰਿਹਾ ਕਰੋ, ਪਤਾ ਲੱਗ ਜੇ। ਕਦੀ ਤਾਂ ਚੁੱਕੇਗਾ ਨਾ, ਕਦੀ ਤਾਂ ਦਿਲ ਚ ਆਏਗਾ ਨਾ।
ਮਾਂ ਕਿੰਨੇ ਕੁ ਫੋਨ ਕਰੀ ਚੱਲੀਏ, ਨਹੀਂ ਚੱਕਦਾ ਮਾਂ।
ਬੱਚੇ ਚੁੱਕੇਗਾ ਹੀ ਫੋਨ ਕਦੀ ਨਾ ਕਦੀ ਤਾਂ, ਕਦੀ ਤਾਂ ਉਹਦੇ ਮਨ ਚ ਆਏਗਾ ਨਾ ਵੀ ਮੈਂ ਫੋਨ ਕਰਾਂ, ਪਤਾ ਲੱਗੇ ਉਹਦਾ ਕਿੱਥੇ ਕਿੱਥੇ ਨਹੀਂ ਹੈ,
ਕੋਈ ਨਾ ਮਾਂ, ਉਹ ਟੋਰਾਂਟੋ 'ਚ ਹੀ ਆ ਮਾਂ, ਉੱਥੇ ਐਡਮਿੰਟਨ 'ਚ ਹੀ ਆ ਉਹ।
ਪਤਾ ਲੱਗੇ। ਹਾਂ, ਟੋਰਾਂਟੋ ਤੇ ਕਹਿੰਦੇ ਸੀ, ਹੁਣ ਕੀ ਪਤਾ ਕਿੱਥੇ ਕਿੱਥੇ।
ਨਾ ਮਾਂ, ਰੋਇਆ ਨਾ ਕਰ ਮਾਂ, ਰੋ ਨਾ ਮਾਂ ਬਣ ਕੇ, ਰੋ ਨਾ ਮਾਂ, ਮੈਂ ਵੀ ਤੇਰਾ ਪੁੱਤ ਨਹੀਂ ਮਾਂ ਮੈਂ?
ਬੱਚੇ ਮੈਨੂੰ ਤੁਸੀਂ ਪੁੱਤ ਉਹਦੇ ਕਰਕੇ ਤਾਂ ਬਚਦੀ ਹੈ।
ਫੇਰ ਮਾਂ ਹਾਂ, ਅਸੀਂ ਵੀ ਤੇਰੇ ਪੁੱਤ ਹੀ ਆ ਮਾਂ।
ਪਤਾ ਨਹੀਂ ਮੈਂ ਦੋ ਦਿਨ ਦੀ ਪੁਰਾਣੀ ਹੈਗੀ।
ਨਹੀਂ ਮਾਂ, ਐ ਨਾ ਕਹਿ ਤੂੰ, ਐ ਨਾ ਕਹਿ।
ਉਹਦੇ ਸਗੋਂ ਮੈਂ ਉਹਨਾਂ ਨੂੰ ਕਿਹਾ ਸੀਗਾ, ਮੇਰੀ ਭੈਣ ਦੇ ਬੱਚਿਆਂ ਨੂੰ ਮੈਂ ਕਿਹਾ ਪੁੱਛੀ ਬਾਬਾ ਜੀ ਨੂੰ, ਮੈਂ ਜਿਉਣਾ ਕਿ ਨਹੀਂ ਜਿਉਣਾ, ਮੈਂ ਠੀਕ ਹੋਣਾ ਕਿ ਨਹੀਂ ਹੋਣਾ, ਮੇਰੀਆਂ ਲੱਤਾਂ ਠੀਕ ਹੋਣੀਆਂ ਕਿ ਨਹੀਂ ਹੋਣੀਆਂ,
ਕਿਉਂ ਨਹੀਂ ਹੋਣਾ ਠੀਕ? ਤੂੰ ਠੀਕ ਹੋ ਜਾਣਾ, ਸਭ ਠੀਕ ਹੋ ਜਾਣਾ ਮਾਂ। ਤੈਨੂੰ ਮੈਂ ਬਾਰ-ਬਾਰ ਫੋਨ ਕਰੀ ਜਾਂਦਾ ਮਾਂ।
ਮੇਰੀਆਂ। ਹਾਂ, ਉਹੀ ਮੈਂ ਕਹਿ ਰਹੀ, ਫੋਨ ਤੁਸੀਂ ਆਪਣੇ ਵੱਲੋਂ ਵੀ ਕਰਦੇ ਰਹੋ, ਕਰਦੇ ਰਹੋ ਤਾਂ ਕਿ ਹੁੰਦਾ ਰਹੇ ਫੋਨ।
ਕਰੂੰਗਾ ਮਾਂ, ਮੈਂ ਕਰਦਾ ਰਹਿਣਾ ਮਾਂ, ਮੈਂ ਦੁਬਾਰਾ ਵੀ ਕਰੂੰਗਾ, ਕਰੂੰਗਾ ਮਾਂ ਮੈਂ।
ਤੇ ਉਹਨੂੰ ਇਹੀ ਕਿਹਾ, ਹਮੇਸ਼ਾ ਹੀ ਲਿਖ ਦਿਆ ਕਰੋ ਵੀ ਤੇਰੀ ਮਾਂ ਤੈਨੂੰ ਬਹੁਤ ਯਾਦ ਕਰਦੀ ਹੈ, ਆਪਣਾ ਫੋਨ ਕਰ, ਆਪਣਾ ਫੋਨ ਕਰ, ਤੇਰੀ ਮਾਂ ਤੈਨੂੰ ਬਹੁਤ ਯਾਦ ਕਰਦੀ ਹੈ।
ਹੂੰ। ਅਰੇ ਆ ਤੇਰੀ ਰਿਕਾਰਡਿੰਗ ਵੀ ਆਪਾਂ ਨੂੰ ਭੇਜੀ ਹੋਈ ਤਾਂ ਹੈਗੀ ਆ, ਆ ਦੁਬਾਰਾ ਭੇਜ, ਉਹਨੂੰ ਕੁਝ ਬੋਲ ਦੇ ਲੈ, ਮੈਂ ਰਿਕਾਰਡ ਕਰਦਾ।
ਹਾਂ, ਰਿਕਾਰਡਿੰਗ ਹੀ ਹੋਈ ਕਰੀ। ਹਾਂ, ਮੈਂ ਕਰ ਦਿੰਦੀ ਦੇਖੋ।
ਹਾਂ ਬੋਲ ਦੇ।
ਤੇਜਿੰਦਰਪਾਲ ਬੇਟਾ, ਘਰ ਨੂੰ ਆ ਜਲਦੀ ਤੋਂ ਜਲਦੀ, ਤੇਰੀ ਮਾਂ ਉਡੀਕਣ ਡਈ ਹੈ, ਬਹੁਤ ਤਰਸ ਗਈ ਹੈ ਤੇਰੀ ਮਾਂ ਤੇਰੇ ਮੂੰਹ ਦੇਖਣ ਨੂੰ।
ਤੇਰਾ ਡੈਡੀ ਤਾਂ ਤੁਰ ਗਿਆ,
ਜਲਦੀ ਜਲਦੀ ਹੈ।
ਘਰੇ ਕੌਣ ਹੈਗਾ ਹੁਣ? ਡੈਡੀ ਵੀ ਨਹੀਂ ਹੈ, ਤੂੰ ਵੀ ਨਹੀਂ ਹੈ, ਮੈਂ ਵੀ ਨਹੀਂ ਹੈ, ਤੇ ਮੈਂ ਕਿਹਦੇ ਆਸਰੇ ਰਹਿਣਾ? ਘਰੇ ਕਿਹਦੇ ਆਸਰੇ ਰਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਵੀਰ, ਜੇ ਸਾਡੀ ਤੂੰ ਰਿਕਾਰਡਿੰਗ ਸੁਣ ਰਿਹਾ ਯਾਰ, ਪਹਿਲਾਂ ਵੀ ਤੈਨੂੰ ਭੇਜੀਆਂ ਹੋਈਆਂ ਵੈਸੇ ਤਾਂ, ਪਲੀਜ਼ ਯਾਰ ਆ। ਮੰਮੀ ਤੇਰੀ ਬਹੁਤ ਮੰਨ ਲਓ ਪਰੇਸ਼ਾਨ ਆ। ਜ਼ਖਮ ਠੀਕ ਹੋ ਗਿਆ, ਲੱਤਾਂ ਵੀ ਠੀਕ ਹੋ ਜਾਣੀਆਂ, ਪਰ ਤੇਰੇ ਹੌਸਲੇ ਨਾਲ ਹੀ ਹੋਣਾ ਯਾਰ ਇਹ। ਮੈਂ ਤੈਨੂੰ ਪਹਿਲਾਂ ਵੀ ਬੇਨਤੀ ਕਰੀ ਸੀ ਵੀ ਚੱਲ ਜੇ ਤੂੰ ਨਹੀਂ ਆ ਸਕਦਾ ਹਜੇ, ਤੂੰ ਫੋਨ ਤਾਂ ਕਰ ਲਿਆ ਕਰ। ਦੇਖੋ ਕਿੰਨੇ ਮੈਸੇਜ ਸਾਡੇ ਨੂੰ ਭੇਜੇ, ਕਿੰਨੀਆਂ ਮਿਸ ਕਾਲਾਂ। ਹੁਣ ਤੈਨੂੰ, ਹੁਣ ਮੈਂ ਹੀ ਤਿੰਨ ਚਾਰ ਕਾਲ ਕੀਤੇ, ਤੂੰ ਮੂਹਰੋਂ ਕੱਟੀ ਜਾਂਦਾ ਯਾਰ ਵੀਰਿਆ। ਪਤਾ ਤਾਂ ਲੱਗੀ ਜਾਂਦਾ WhatsApp ਤੇ ਤਾਂ, ਹੁਣ ਉਹ ਤਾਂ ਹੈ ਨਹੀਂ ਗੱਲ ਵੀ ਹੈ ਨਾ, ਪਤਾ ਨਹੀਂ ਲੱਗਦਾ। ਜੇ ਤੇਰੇ ਕੋਲ ਸਮਾਂ ਨਹੀਂ ਹੁੰਦਾ, ਬਾਅਦ ਚ ਕਾਲ ਕਰ ਲਿਆ ਕਰ ਯਾਰ। ਮਾਂ ਵਾ ਤੇਰੀ, ਪਿਓ ਤੇਰਾ ਤੁਰ ਗਿਆ ਤੇ ਹੁਣ ਮਾਂ ਨੂੰ ਵੀ ਵਿਚਾਰੀ ਨੂੰ ਇਦਾਂ ਹੀ ਤੋਰ ਦੇਣਾ ਆਪਾਂ ਯਾਰ। ਬੇਨਤੀ ਆ ਤੇਂਦਰ, ਜ਼ਰੂਰ ਵੀਰ ਬਣ ਕੇ ਕਾਲ ਕਰਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਆਪਣੇ ਪੁੱਤ ਨੂੰ ਤਰਸਦੀ ਰਹਿੰਦੀ ਆ। ਆ ਮਾਂ ਦਾ ਪੁੱਤ ਆ ਤੇਂਦਰ, ਕਨੇਡਾ ਟੋਰਾਂਟੋ ਦੇ ਨੇੜੇ ਐਡਮਿੰਟਨ ਜਾਂ ਉੱਥੇ ਕਿਤੇ ਰਹਿੰਦਾ ਵੀਰ। ਪੂਰਾ ਐਡਰੈਸ ਵੀ ਨਹੀਂ ਦੱਸ ਰਿਹਾ ਵੀ ਅਸੀਂ ਕਿਸੇ ਨੂੰ ਉਹਦੇ ਕੋਲੇ ਭੇਜ ਸਕੀਏ। ਔਰ ਬੜੀਆਂ ਮਾਂ ਨੇ ਤੇ ਬਾਪ ਨੇ ਕੋਸ਼ਿਸ਼ਾਂ ਕਰਕੇ ਉਹਨੂੰ ਬਾਹਰ ਭੇਜਿਆ ਸੀ। ਸਾਰਾ ਕੁਝ ਦਾਅ ਤੇ ਲਾਤਾ ਸੀ ਜੋ ਸੀਗਾ, ਉਹ ਵੀ ਵੇਚ ਕੇ ਸਭ ਕੁਝ ਲਾ ਕੇ ਉਹਨੂੰ ਕਨੇਡਾ ਭੇਜਤਾ। ਤੇ ਅੱਜ ਬਾਪ ਵੀ ਤੁਰ ਗਿਆ। ਆ ਪੁੱਤ ਆ ਮਾਂ ਦਾ, ਉੱਥੇ ਕਿਤੇ ਸਮੁੰਦਰ ਦੇ ਕੰਢੇ ਫੋਟੋਆਂ ਖਿਚਾਈਆਂ ਹੋਈਆਂ ਵੀਰ ਦੀਆਂ।
ਉਹ ਦੋ ਦਿਨ ਆਇਆ ਵੀ ਫੋਨ, ਤੀਜੇ ਦਿਨ ਨਹੀਂ ਆਇਆ। ਸਾਰੇ ਮੈਨੂੰ ਕਹਿੰਦੇ ਫੋਨ ਆਉਂਦਾ ਤਾਂ ਹੈ ਨਹੀਂ ਉਹਦਾ, ਆਉਂਦਾ ਤਾਂ ਹੈ ਨਹੀਂ ਫੋਨ।
ਤੇ ਅੱਜ ਇਹ ਮਾਂ ਪੁੱਤ ਤੈਨੂੰ ਤਰਸੀ ਪਈ ਆ ਮਿਲਣ ਨੂੰ ਯਾਰ। ਆ ਜਾ ਮੇਰੇ ਵੀਰ, ਕਨੇਡਾ ਕਨੂਡਾ ਕੱਲੇ ਦੀ ਕੀ ਕਨੇਡਾ ਬਾਈ, ਜਿਨ੍ਹਾਂ ਨੇ ਤੈਨੂੰ ਜੰਮਿਆ, ਪਾਲਿਆ, ਤੁਰਨਾ ਸਿਖਾਇਆ, ਬੋਲਣਾ ਸਿਖਾਇਆ, ਉਹ ਦੋਨੇ ਐਦਾਂ ਸੀ ਜਦੋਂ ਤੂੰ ਗਿਆ। ਆ ਤੇਰੇ ਫਾਦਰ ਸਾਹਿਬ ਦੀ ਫੋਟੋ ਆ, ਦੇਖ ਕਿੰਨਾ ਖੁਸ਼। ਆ ਤੇਰੀ ਮਦਰ ਦੀ ਫੋਟੋ ਆ। ਬੜੀਆਂ ਉਮੀਦਾਂ ਸੀ ਵੀ ਪੁੱਤ ਤੋਰ ਕੇ ਵੀ ਅਸੀਂ ਵੀ ਕੈਨੇਡਾ ਜਾਵਾਂਗੇ, ਪਰ ਪੁੱਤ ਤੇਰੇ ਜਾਣ ਤੋਂ ਬਾਅਦ ਬਾਪੂ ਅਪਸੈਟ ਹੋ ਗਿਆ ਔਰ ਬਾਪੂ ਨੇ ਮਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ, ਧੱਕਾ ਮਾਰਤਾ, ਇਹਦਾ ਚੂਲਾ ਟੁੱਟ ਗਿਆ, ਇਹ ਵੀ ਮੰਜੇ ਤੇ ਪੈ ਗਈ। ਮੰਜੇ ਤੇ ਕਾਹਦਾ, ਥੱਲੇ ਫਰਸ਼ ਤੇ ਹੀ ਪੈ ਗਈ, ਉੱਥੇ ਹੀ ਪਈ ਰਹੀ ਕਈ ਦਿਨ। ਔਰ ਬਾਪ ਵੀ ਉੱਦਾਂ ਹੀ ਅਪਸੈਟ ਹੋ ਗਿਆ, ਉਹ ਵੀ ਉੱਥੇ ਹੀ ਅੰਦਰ ਪਿਆ। ਘਰੇ ਲੈਟਰੀਨ ਦੇ ਢੇਰ ਲੱਗ ਗਏ, ਜਿੱਥੇ ਗੁਰੂ ਦੀ ਬਾਣੀ ਪੜ੍ਹੀ ਸੁਣੀ ਜਾਂਦੀ ਸੀ। ਬੇਬੇ ਸੋਢੀਆਂ ਦੇ ਪਰਿਵਾਰ ਚੋਂ ਤੇ ਬਾਪੂ ਬੇਦੀਆਂ ਦੇ ਪਰਿਵਾਰ ਚੋਂ। ਮਾਂ ਕਹਿੰਦੀ ਜਦੋਂ ਸਾਡੇ ਕੋਲ ਆਈ ਵੀ ਪੁੱਤ, ਅਸੀਂ ਗੁਰੂਆਂ ਦੇ ਅੰਸ਼ ਵੰਸ਼ ਚੋਂ ਸੀਗੇ, ਵੀ ਹੁਣ ਅਸੀਂ ਆਪਣਾ ਗੂੰ ਖਾਣ ਲਈ ਮਜਬੂਰ ਹੋਏ ਪਏ। ਗਲਤੀ ਕੀ ਕੀਤੀ? ਪੁੱਤ ਬਾਹਰ ਭੇਜਤਾ। ਬਸ ਇਕਲੌਤਾ ਪੁੱਤ ਸੀ, ਇੱਕੋ ਹੀ ਪੁੱਤ ਸੀ, ਉਹਨੂੰ ਬਾਹਰ ਭੇਜਤਾ। ਤੇ ਅਸੀਂ ਤੜਫ ਗਏ, ਚੀਕਾਂ ਮਾਰ ਮਾਰ, ਰੋ ਰੋ ਹੰਭ ਗਏ। ਕਿਸੇ ਰਿਸ਼ਤੇਦਾਰ ਨੇ, ਕਿਸੇ ਨੇ ਸਾਥ ਨਹੀਂ ਦਿੱਤਾ, ਕੋਈ ਆ ਕੇ ਖੜਿਆ ਨਹੀਂ। ਕੋਈ ਮਾਮਾ, ਮਾਸੀ, ਭੂਆ, ਚਾਚਾ, ਤਾਇਆ, ਕਿਸੇ ਨੇ ਵੀ ਆ ਕੇ ਸਾਥ ਨਹੀਂ ਦਿੱਤਾ। ਔਰ 15-20 ਦਿਨ ਇਦਾਂ ਹੀ ਤੜਫਦੇ ਰਹੇ ਦੋਨੋਂ। ਬਾਪੂ ਮੈਂਟਲੀ ਉਹਨੂੰ ਸੋਝੀ ਹੀ ਖਤਮ ਹੋ ਗਈ ਵੀ ਮੈਂ ਕੌਣ ਆ, ਔਰ ਮਾਤਾ ਦਾ ਚੂਲਾ ਟੁੱਟ ਗਿਆ, ਇਹ ਮੰਜੇ ਤੇ ਪੈ ਗਈ, ਲੈਟਰਿਨ ਬਾਥਰੂਮ ਉੱਥੇ ਹੀ ਹੋਈ ਜਾਂਦਾ। ਜਦੋਂ ਜਮਾਂ ਹੀ ਹਾਲਾਤ ਵਿਗੜ ਗਏ ਤਾਂ ਪਿੰਡ ਦਾ ਡਾਕਟਰ ਜਿਹੜਾ ਆਰਐਮਪੀ ਵੀਰ, ਉਹਦਾ ਧੰਨਵਾਦ, ਉਹ ਮਾੜੀ ਮੋਟੀ ਦਵਾਈ ਵੀ ਦੇ ਕੇ ਆਉਂਦਾ ਸੀ, ਉਹਨੇ ਸਾਡੇ ਨਾਲ ਸੰਪਰਕ ਕੀਤਾ। ਫਿਰ ਉਹ ਇੱਥੇ ਲੈ ਕੇ ਆਏ ਚੱਕ ਕੇ, ਇੱਥੇ ਛੱਡ ਕੇ ਚਲੇ ਗਏ। ਤੇ ਦੂਏ ਤੀਏ ਦਿਨ ਬਾਅਦ ਬਾਪੂ ਚੜ੍ਹਾਈ ਕਰ ਗਿਆ। ਬਾਪੂ ਦੀ ਹਾਲਤ ਹੀ ਬਹੁਤ ਮਾੜੀ ਸੀ, ਮਾਤਾ ਦੀ ਵੀ ਬਹੁਤ ਮਾੜੀ ਸੀ, ਪਰ ਮਾਤਾ ਫਿਰ ਵੀ ਥੋੜ੍ਹੀ ਤਕੜੀ ਸੀ, ਬਾਪੂ ਦੀ ਹਾਲਤ ਜ਼ਿਆਦਾ ਖਰਾਬ ਸੀ, ਗੰਭੀਰ ਸੀ। ਔਰ ਜਦੋਂ ਬਾਪੂ ਦੀ ਡੈਥ ਹੋਈ ਤਾਂ ਸਾਨੂੰ ਪਤਾ ਲੱਗਿਆ ਵੀ ਬਾਪੂ ਨੇ ਤੇ ਮਾਤਾ ਨੇ ਦੋਨਾਂ ਨੇ ਆਪਦਾ ਸਰੀਰ ਦਾਨ ਕੀਤਾ ਹੋਇਆ। ਦੇਖੋ ਕਿੱਡੀ ਚੰਗੀ ਸੋਚ ਵਾਲੇ ਬੰਦੇ ਸੀ। ਹਰ ਇੱਕ ਬੰਦਾ, ਆਮ ਬੰਦਾ, ਲੱਖਾਂ ਚੋਂ ਕੋਈ ਇੱਕ ਬੰਦਾ ਜਿਹੜਾ ਸਰੀਰ ਦਾਨ ਕਰਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਨੂੰ ਦਾਨ ਕੀਤਾ ਹੋਈ ਸੀ ਬਾਡੀ। ਮਾਤਾ ਨੇ ਨਾਲੇ ਤਾਂ ਰੋਵੇ ਵਿਚਾਰੀ, ਨਾਲੇ ਸਾਨੂੰ ਦੱਸੇ ਵੀ ਪੁੱਤ ਇਹਦੀ ਬਾਡੀ ਦਾਨ ਕੀਤੀ ਹੋਈ ਸਾਡੀ ਦੋਨਾਂ ਜਾਣਿਆਂ ਦੀ, ਉੱਥੇ ਅੰਮ੍ਰਿਤਸਰ ਬਾਡੀ ਭੇਜਣੀ ਹੈ। ਅਸੀਂ ਉੱਥੇ ਡਿਪਾਰਟਮੈਂਟ 'ਚ ਕਾਲ ਕੀਤੀ, ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਦੱਸਿਆ ਵੀ ਇਹ ਬਾਡੀ ਨੂੰ ਤੁਸੀਂ ਇੱਦਾਂ ਰੱਖਣਾ, ਇੱਦਾਂ ਸਾਡੇ ਕੋਲੇ ਭੇਜਣਾ। ਫਿਰ ਅਸੀਂ ਉੱਥੇ ਬਾਪੂ ਦੀ ਦੇਹ ਆ ਜਿਹੜੀ ਉੱਥੇ ਭੇਜੀ। ਉੱਥੇ ਅੱਜ ਵੀ ਬੱਚੇ ਐਕਸਪੈਰੀਮੈਂਟ ਕਰ ਰਹੇ ਆ ਉਸ ਦੇਹ ਤੇ। ਤੇ ਅਸੀਂ ਮਾਤਾ ਦੇ ਬੇਟੇ ਨਾਲ ਗੱਲ ਕੀਤੀ ਵੀ ਪੁੱਤ ਹੁਣ ਤੇਰਾ ਬਾਪੂ ਚੜ੍ਹਾਈ ਕਰ ਗਿਆ, ਵੀ ਤੂੰ ਆ ਜਾ। ਮੇਰੇ ਪੇਪਰ ਨਹੀਂ ਹੈਗੇ, ਕਹਿੰਦਾ ਮੇਰੇ ਪਾਸਪੋਰਟ ਦੀ ਡੇਟ ਐਕਸਪਾਇਰ ਹੋਈ ਹੋਈ ਆ। ਅਸੀਂ ਆਖਿਆ ਵੀਰੇ ਵੀ ਆਪਾਂ ਵੀਡੀਓ 'ਚ ਸੰਗਤ ਨੂੰ ਬੇਨਤੀ ਕਰਤੀ ਵੀ ਇਹਦੀ ਮਦਦ ਕਰੋ, ਬੱਚੇ ਨੇ ਇੱਥੇ ਆਉਣਾ। ਬਹੁਤ ਭੈਣ ਭਰਾਵਾਂ ਨੇ ਸਾਨੂੰ ਕਾਲ ਕੀਤੇ ਵੀ ਅਸੀਂ ਮਦਦ ਕਰਦੇ ਹਾਂ।
ਇੰਡੀਅਨ ਕੌਂਸਲ ਦੇ ਵਿੱਚ ਵੀ, ਕੌਂਸਲਖਾਨੇ ਦੇ ਵਿੱਚ ਵੀ ਗੱਲ ਕਰ ਲਈ, ਐਮਬੈਸੀ 'ਚ ਵੀ, ਚਲੋ ਉਹਦਾ ਪਾਸਪੋਰਟ ਐਕਸਪਾਇਰ ਆ, ਜਲਦੀ ਛੇਤੀ ਹੱਲ ਹੋ ਜਾਵੇ। ਜੇ ਕੋਈ ਹੋਰ ਪੇਪਰ ਵਰਕ 'ਚ ਪ੍ਰੋਬਲਮ ਆ, ਉਹ ਵੀ ਮਦਦ ਕਰਨ ਨੂੰ ਲੋਕ ਤਿਆਰ ਸੀ। ਪਰ ਤੇਜਿੰਦਰਪਾਲ ਸਿੰਘ ਜਿਹੜਾ ਕਨੇਡਾ ਰਹਿੰਦਾ ਐਡਮਿੰਟਨ 'ਚ, ਉਹਨੇ ਰਾਹ ਹੀ ਨਹੀਂ ਦਿੱਤਾ ਕੋਈ। ਨਾ ਗੱਲ ਕਰਦਾ ਸੀ, ਨਾ ਕੋਈ ਪੇਪਰ ਭੇਜਦਾ ਸੀ, ਨਾ ਕੋਈ ਦੱਸਦਾ ਸੀ ਵੀ ਅਸੀਂ ਉਹਦੀ ਮਦਦ ਕਰ ਸਕਦੇ। ਬਸ ਮੈਂ ਆ ਜਾਂਦਾ, ਬਸ ਅੱਜ ਹੋ ਜਾਣਾ ਪੇਪਰਾਂ ਦਾ ਕੰਮ, ਕੱਲ੍ਹ ਨੂੰ ਹੋ ਜਾਣਾ, ਐਂ ਕਹੀ ਗਿਆ। ਉਹਨਾਂ ਨੇ ਹਸਪੀਟਲ ਵਾਲਿਆਂ ਨੇ ਕਿਹਾ ਵੀ ਅਸੀਂ ਇਹਦੇ ਡੈਡੀ ਦੀ ਜਿਹੜੀ ਦੇਹ ਆ ਨਾ, ਸਰੀਰ ਆ, ਕੁਛ ਦਿਨ ਅਸੀਂ ਰੱਖਦੇ ਹੁੰਦੇ ਆ, ਵੀ ਉਦੋਂ ਬਾਅਦ ਐਕਸਪੈਰੀਮੈਂਟ ਸ਼ੁਰੂ ਕਰਦੇ ਆ, ਵੀ ਜੇ ਕੋਈ ਦੇਖਣਾ ਵਾ, ਦਰਸ਼ਨ ਕਰਨਾ, ਜਦੋਂ ਮਰਜ਼ੀ ਕਰ ਜਾਣਾ। ਨਹੀਂ ਆਇਆ, ਉਹ ਵੀ ਸਮਾਂ ਲੰਘ ਗਿਆ। ਹੁਣ ਮਾਂ ਦੀ ਇੰਨੀ ਹਾਲਤ ਵਿਗੜੀ ਜਾਂਦੀ ਸੀ, ਮਾਤਾ ਦਾ ਆਪਰੇਸ਼ਨ ਹੋਣਾ ਸੀ ਚੂਲੇ ਦਾ। ਅਸੀਂ ਪਹਿਲਾਂ ਤਾਂ ਮਾਤਾ ਨੂੰ ਸਾਰੇ ਟੈਸਟ ਕਰਾ ਕੇ ਜਦੋਂ ਸੈੱਟ ਹੋ ਗਿਆ ਵੀ ਮਾਤਾ ਨੂੰ ਹੁਣ ਠੀਕ ਆ, ਟੈਸਟ ਪੂਰੇ ਹੋ ਗਏ ਕੰਪਲੀਟ, ਡਾਕਟਰ ਕਹਿੰਦੇ ਹੁਣ ਆਪਰੇਸ਼ਨ ਹੋ ਸਕਦਾ। ਮਾਤਾ ਨੂੰ ਹਸਪੀਟਲ ਭੇਜਿਆ ਆਪਰੇਸ਼ਨ ਵਾਸਤੇ। ਉੱਥੇ ਜਾ ਕੇ ਮਾਤਾ ਇੰਨੀ ਘਬਰਾ ਗਈ, ਇੰਨਾ ਡਰ ਗਈ, ਕਹਿ ਦਈਏ ਅਪਸੈਟ ਹੋ ਗਈ, ਇਹ ਵੀ ਟੈਨਸ਼ਨ ਲੈ ਗਈ, ਸੋਝੀ ਹੋਈ ਮੁੱਕ ਗਈ ਇਹਨੂੰ, ਪਤਾ ਹੀ ਨਾ ਲੱਗੇ ਮੈਂ ਕੀ ਕਹਿਣਾ, ਕੀ ਕਰਨਾ, ਮੈਂ ਕਿੱਥੇ ਆ। 3-4 ਦਿਨ ਡਾਕਟਰਾਂ ਨੇ ਉੱਥੇ ਹਸਪਤਾਲ 'ਚ ਰੱਖਿਆ, ਦਵਾਈਆਂ ਦਿੱਤੀਆਂ ਵੀ ਚਲੋ ਥੋੜਾ ਸੋਚ ਆ ਜਾਣਗੇ, ਠੀਕ ਹੋ ਜਾਣਗੇ। ਮਾਤਾ ਦੇ ਹਾਲਾਤ ਦਿਮਾਗੀ ਹੋਰ ਜ਼ਿਆਦਾ ਵਿਗੜ ਗਏ। ਉਹਨਾਂ ਨੇ ਹਸਪੀਟਲ ਤੋਂ ਵਾਪਸ ਭੇਜਤਾ ਵੀ ਇਹਨਾਂ ਦਾ ਹਜੇ ਆਪਰੇਸ਼ਨ ਨਹੀਂ ਹੋ ਸਕਦਾ, ਪਹਿਲਾਂ ਇਹਨਾਂ ਨੂੰ ਦਿਮਾਗੀ ਤੌਰ ਤੇ ਠੀਕ ਕਰੋ। ਤੇ ਉਸ ਦਿਨ ਤੋਂ ਮਾਤਾ ਹੁਣ ਇੱਥੇ ਹਸਪਤਾਲ 'ਚ ਆ, ਫਿਰ ICU ਦੇ ਵਿੱਚ ਆ। ਪਹਿਲਾਂ ਵਾਲੀ ਉਹ ਸੋਝੀ ਵਾਪਸ ਆਈ ਹੋਈ ਨਹੀਂ ਮਾਤਾ ਕਿਰਨਜੀਤ ਕੌਰ ਸੋਢੀ ਨੂੰ। ਔਰ ਬਸ ਪੁੱਤ ਨੂੰ ਤਰਸੀ ਜਾਂਦੀ ਆ, ਪੁੱਤ ਦੀਆਂ ਮਿੰਨਤਾਂ ਕਰੀ ਜਾਂਦੀ ਆ। ਮਹੀਨੇ 'ਚ ਇੱਕ ਦੋ ਵਾਰੀ ਉਹਦੇ ਨਾਲ ਗੱਲ ਹੋ ਜਾਂਦੀ ਆ, ਅਸੀਂ ਵੀ ਉਹਦੀਆਂ ਮਿੰਨਤਾਂ ਕਰ ਲੈਂਦੇ ਆ, ਪਰ ਉਹ ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਮੇਰਾ ਵੀਰ, ਵੀ ਨਾ ਤਾਂ ਨਾ ਹੀ ਕਰਦਾ ਵੀ ਮੈਂ ਨਹੀਂ ਆਉਣਾ, ਨਹੀਂ ਆਉਂਦਾ। ਅਸੀਂ ਇਹ ਵੀ ਕਿਹਾ ਵੀ ਟਿਕਟ ਕਰਾ ਦਿੰਦੇ ਆ, ਜਿਹੜੀ ਕੰਮ ਦੀ ਲੋੜ ਆ ਤੂੰ ਦੱਸ। ਉੱਥੋਂ ਸਾਨੂੰ ਟੋਰਾਂਟੋ ਤੋਂ ਕਾਲ ਆ ਗਈ, ਜਿਹੜੇ ਇਮੀਗ੍ਰੇਸ਼ਨ ਦੇ ਵਕੀਲ ਨੇ ਇੱਕ ਦੋ ਵੀਰ, ਉਹਨਾਂ ਨੇ ਵੀਡੀਓ ਦੇਖ ਲਈ, ਉਹ ਕਹਿੰਦੇ ਦੱਸੋ ਅਸੀਂ ਮਦਦ ਕਰ ਦਿੰਦੇ ਆ। ਇੱਕ ਵੀਰਾ ਟਰਾਂਸਪੋਰਟਰ ਆ, ਉਹ ਕਹਿੰਦਾ ਮੈਨੂੰ ਦੱਸੋ ਵੀ ਮੇਰੀ ਟਰਾਂਸਪੋਰਟ ਚੱਲਦੀ ਹੈ, ਮੇਰੇ ਟਰੱਕ ਆ 100 125, ਵੀ ਅਸੀਂ ਕੁਛ ਵੀ ਜੋ ਵੀ ਮਦਦ ਦੱਸੋ ਸਾਨੂੰ।
ਪਰ ਇਸ ਟਾਈਮ ਤੇਜਿੰਦਰ ਸਿਆਂ, ਤੇਰੀ ਜ਼ਿੰਦਗੀ ਦੇ ਵਿੱਚ ਇਸ ਤੋਂ ਵੱਧ ਕੇ ਹੋਰ ਕੁਝ ਨਹੀਂ, ਇੱਕ ਮਾਂ ਆ ਤੇਰੀ। ਔਰ ਮਾਤਾ ਦਾ ਘਰ ਆ ਘਰੇ, ਘਰ 'ਚ ਸਮਾਨ ਪਿਆ ਵਾ, ਬਾਪੂ ਦਾ ਪਿਸਟਲ ਪਿਆ ਵਾ। ਮਾਤਾ ਸਾਨੂੰ ਵੀ ਕਹੇ ਉਹ ਪਿਸਟਲ ਲੈ ਜੂ ਕੋਈ ਚੱਕ ਕੇ, ਚੱਕ ਲਿਆਓ ਸਮਾਨ, ਚੱਕ ਲਿਆਓ। ਮੈਂ ਕਿਹਾ ਮਾਂ ਸਮਾਨ ਕੀ ਕਰਨਾ? ਮਾਤਾ ਨੇ ਇੱਕ ਦੋ ਰਿਸ਼ਤੇਦਾਰਾਂ ਨੂੰ ਕਹਿਤਾ ਵੀ ਤੁਸੀਂ ਚੱਕ ਲਿਆਓ ਸਮਾਨ। ਉਹ ਰਿਸ਼ਤੇਦਾਰ ਸਮਾਨ ਚੱਕਣ ਤੁਰ ਪਏ। ਇੱਥੇ ਕੋਈ ਰਹਿ ਨਹੀਂ ਰਿਹਾ ਕੋਲੇ, ਮਾਤਾ ਦੇ ਕੋਲੇ 10 ਦਿਨ ਰਹੋ ਤੁਸੀਂ ਆ ਕੇ, ਉਹਦੇ ਲਈ ਕੋਈ ਰਾਜੀ ਨਹੀਂ। ਤੇ ਸਮਾਨ ਘਰ ਦਾ ਚੱਕਣ ਨੂੰ ਸਾਰੇ ਤਿਆਰ ਹੋਏ ਬੈਠੇ ਆ। ਯਾਰ ਮਾੜੀ ਮੋਟੀ ਤਾਂ ਆਪਾਂ ਠੀਕ ਆ, ਮਾਤਾ ਦਾ ਹੋ ਸਕਦਾ ਸੁਭਾਅ ਅੱਗੇ ਵੀ ਅਸੀਂ ਅਕਸਰ ਗੱਲ ਕਰਦੇ ਆ ਮਾੜਾ ਰਿਹਾ ਹੋਵੇ, ਕਿਸੇ ਨਾਲ ਇਹਨਾਂ ਨੇ ਬਦਸਲੂਕੀ ਬਦਤਮੀਜ਼ੀ ਕੀਤੀ ਹੋਵੇ, ਪਰ ਯਾਰ ਇੰਨੀ ਤਾਂ ਨਹੀਂ ਮਾੜੀ ਮਾਤਾ ਕਿਰਨਜੀਤ ਕੌਰ ਵੀ ਉਹਨੂੰ ਆਪਾਂ ਸਾਰਿਆਂ ਨੇ ਮਰਨ ਲਈ ਛੱਡਤਾ।